Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਪੰਜਾਬ ਜਿਹੜਾ ਹੈ ਕੱਲ ਮੈਚ ਜਿੱਤਦੀ ਹੈ ਔਰ 11 ਸਾਲਾਂ ਬਾਅਦ ਕਿੰਗਜ਼ 11 ਪੰਜਾਬ ਹੁਣ ਫਾਈਨਲ ਦੇ ਵਿੱਚ ਪਹੁੰਚ ਰਹੀ ਹੈ। ਤਾਂ ਮੁਕਾਬਲਾ ਦੇਖਣ ਵਾਲਾ ਹੋਏਗਾ ਕੀ ਫਾਈਨਲ ਜਿੱਤ ਪਾਏਗੀ ਕਿੰਗਜ਼ 11 ਪੰਜਾਬ, ਕਿਉਂਕਿ ਜੋ ਬੀਤੇ ਦਿਨ ਮੈਚ ਹੋਇਆ ਉਸ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਹੈ ਪੰਜਾਬ ਦੀ ਟੀਮ ਦਾ ਵੇਖਣ ਨੂੰ ਮਿਲਿਆ ਔਰ ਦੂਜੇ ਪਾਸੇ ਮੁੰਬਈ ਜਿਹੜੀ ਹੈ ਉਹ ਖਾਸ ਤੌਰ ਉੱਤੇ ਉਹਦਾ ਪ੍ਰਦਰਸ਼ਨ ਇੰਨਾ ਜ਼ਿਆਦਾ ਅੱਛਾ ਨਹੀਂ ਰਿਹਾ, ਪਰ ਮੁੰਬਈ ਨੂੰ ਮਾਤ ਦਿੱਤੀ ਹੈ ਪੰਜਾਬ ਨੇ। ਔਰ ਇਹ ਮੈਚ 11 ਸਾਲਾਂ ਬਾਅਦ ਜਦੋਂ ਇਹ ਮੈਚ ਜਿੱਤਦੇ ਨੇ ਤਾਂ 11 ਸਾਲ ਤੋਂ ਬਾਅਦ ਜਿਹੜਾ ਹੈ ਹੁਣ ਪੰਜਾਬ ਫਾਈਨਲ ਦੇ ਵਿੱਚ IPL ਦੇ ਪਹੁੰਚ ਚੁੱਕੀ ਹੈ। ਤਾਂ ਇਹ ਦੇਰ ਰਾਤ ਜੋ ਮੈਚ ਪੰਜਾਬ ਕਿੰਗਜ਼ 11 ਦੇ ਵਿਚਕਾਰ ਤੇ ਮੁੰਬਈ ਇੰਡੀਅਨਸ ਦੇ ਵਿਚਕਾਰ ਹੁੰਦਾ ਤਾਂ 5 ਵਿਕਟਾਂ ਤੋਂ ਉਸ ਨੂੰ ਹਰਾ ਦਿੱਤਾ ਜਾਂਦਾ ਹੈ ਔਰ ਹੁਣ ਟੀਮ ਨੇ 11 ਸਾਲਾਂ ਬਾਅਦ ਫਾਈਨਲ ਦੇ ਵਿੱਚ ਫਾਈਨਲੀ ਜਗ੍ਹਾ ਬਣਾ ਲਈ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਜਿਹੜੀ ਹੈ ਉਹ ਫਾਈਨਲ ਮੈਚ ਜਿੱਤਦੀ ਹੈ, ਕਿਉਂਕਿ RCB ਦੇ ਨਾਲ ਉਹਨਾਂ ਦਾ ਮੈਚ ਜਿਹੜਾ ਹੋਵੇਗਾ। ਤਾਂ ਪਿਛਲੇ ਕੁਝ ਸਾਲਾਂ ਦੀ ਗੱਲ ਕਰਦੇ ਹਾਂ, ਇਹ ਤੋਂ ਪਹਿਲਾਂ 2014 ਦੇ ਵਿੱਚ ਜਿਹੜਾ ਕਿੰਗਜ਼ 11 ਪੰਜਾਬ ਫਾਈਨਲ ਦੇ ਵਿੱਚ ਪਹੁੰਚੀ ਸੀ ਤੇ ਹੁਣ 3 ਜੂਨ ਨੂੰ ਪੰਜਾਬ ਤੇ ਬੰਗਲੌਰ ਦੇ ਵਿਚਕਾਰ ਫਾਈਨਲ ਮੈਚ ਹੋਵੇਗਾ। ਤਾਂ ਬੀਤੇ ਦਿਨ ਅਹਿਮਦਾਬਾਦ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਪੰਜਾਬ ਨੇ 204 ਰਨ ਦਾ ਟਾਰਗੇਟ 19 ਓਵਰਾਂ ਦੇ ਵਿੱਚ ਚੇਸ ਕਰ ਲਿਆ ਔਰ ਕਪਤਾਨ ਸ਼੍ਰੇਯਸ ਨੇ ਜਿਹੜਾ ਲਗਾਤਾਰ ਟੀਮ ਨੂੰ ਜਿੱਤ ਦਿਲਾਈ ਹੈ। ਤਾਂ ਇਹ ਜਿੱਤ ਦਾ ਕ੍ਰੈਡਿਟ ਪੂਰੀ ਟੀਮ ਨੂੰ ਜਾਂਦਾ ਹੈ। ਬਹੁਤ ਮਿਹਨਤ ਕੀਤੀ ਟੀਮ ਨੇ। ਪੰਜਾਬ ਕਿੰਗਜ਼ 11 ਨੇ ਇਹ ਮੈਚ ਜਿਹੜਾ ਹੈ ਬਿਹਤਰੀਨ ਪ੍ਰਦਰਸ਼ਨ ਕਰਕੇ ਜਿੱਤਿਆ ਔਰ ਦੂਜੇ ਪਾਸੇ ਇਸ ਵਾਰ ਮੁੰਬਈ ਇੰਡੀਅਨਸ ਦਾ ਪ੍ਰਦਰਸ਼ਨ ਇੰਨਾ ਚੰਗਾ ਨਹੀਂ ਰਿਹਾ ਔਰ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਸੈਮੀਫਾਈਨਲ ਦੇ ਵਿੱਚ ਬਾਹਰ ਹੋ ਜਾਂਦੀ ਹੈ ਮੁੰਬਈ ਇੰਡੀਅਨਸ। ਹਾਲਾਂਕਿ ਬਹੁਤ ਸਾਰੇ IPL ਦੇ ਮੈਚ ਜਿਹੜੇ ਨੇ ਮੁੰਬਈ ਇੰਡੀਅਨਸ ਨੇ ਆਪਣੇ ਨਾਮ ਕੀਤੇ ਨੇ, ਪਰ ਐਤਕੀ ਉਹ ਫਾਈਨਲ ਦੇ ਵਿੱਚ ਵੀ ਨਹੀਂ ਜਗ੍ਹਾ ਬਣਾ ਪਾਈ ਔਰ ਸਾਡੇ ਪੰਜਾਬ ਦੀ ਟੀਮ ਨੇ ਜਿਹੜਾ ਮੁੰਬਈ ਨੂੰ ਮਾਤ ਦਿੱਤੀ ਔਰ 11 ਸਾਲਾਂ ਬਾਅਦ ਫਾਈਨਲ ਦੇ ਵਿੱਚ ਕਦਮ ਧਰਿਆ। ਹੁਣ ਕੀ ਰਾਇਲ ਚੈਲੰਜਰ ਬੰਗਲੌਰ ਨੂੰ ਉਹ ਮਾਤ ਦੇ ਪਾਵੇਗੀ, ਇਹ ਵੱਡਾ ਸਵਾਲ ਜ਼ਰੂਰ ਬਣਦਾ ਹੈ। ਪਰ ਹੁਣ ਸ਼੍ਰੇਯਸ ਅਈਅਰ ਕਪਤਾਨ ਦੀ ਗੱਲ ਕਰਦੇ ਹਾਂ, ਜਿੱਦਾਂ ਕਿ ਪੰਜਾਬ ਕਿੰਗਜ਼ ਲੀਗ ਦੌਰ ਤੋਂ ਬਾਅਦ ਅੱਕ ਚੁੱਕੀ ਸੀ ਔਰ ਇਹ ਸਿਖਰ ਤੇ ਹੈ ਇਸ ਸਮੇਂ। ਸੀਜ਼ਨ ਦੇ ਵਿਚਕਾਰ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ 6 ਮੈਚ ਜਿਹੜੇ ਨੇ ਪੰਜਾਬ ਨੇ ਜਿੱਤੇ ਨੇ, ਪਰ ਇਸ ਦਾ ਹਾਲਾਂਕਿ ਵਿੱਚ ਜੇ ਪ੍ਰਦਰਸ਼ਨ ਜਿਹੜਾ ਪੰਜਾਬ ਕਿੰਗਜ਼ ਦਾ ਖਰਾਬ ਵੀ ਰਿਹਾ ਸੀ, ਪਰ ਦੇਰ ਰਾਤ ਜੇ ਮੈਚ ਕਿੰਗਜ਼ 11 ਪੰਜਾਬ ਨੇ ਜਿੱਤਿਆ ਤਾਂ ਮੁੰਬਈ ਇੰਡੀਅਨਸ ਨੂੰ ਵੱਡੀ ਮਾਤ ਦੇਣ ਤੋਂ ਬਾਅਦ ਫਾਈਨਲ ਦੇ ਵਿੱਚ ਫਾਈਨਲੀ ਜਿਹੜਾ ਉਹਨਾਂ ਨੇ ਜਗ੍ਹਾ ਜ਼ਰੂਰ ਬਣਾ ਲਈ ਹੈ। ਤਾਂ ਮੁੰਬਈ ਇੰਡੀਅਨਸ ਨੂੰ ਹਮੇਸ਼ਾ ਵੱਡੇ ਹੀ ਖਿਡਾਰੀ ਮਿਲਦੇ ਨੇ ਔਰ ਵੱਡੇ ਮੈਚਾਂ ਦੇ ਵਿੱਚ ਇਸ ਨੂੰ ਹਾਲਾਂਕਿ ਫਾਇਦਾ ਵੀ ਹੁੰਦਾ ਹੈ, ਨੌਕਆਊਟ ਦੇ ਵਿੱਚ ਵੀ ਬਿਹਤਰੀਨ ਉਹਨਾਂ ਦਾ ਤਜਰਬਾ ਹੈ। ਮੁੰਬਈ ਇੰਡੀਅਨਸ ਸਭ ਤੋਂ ਸਟਰੋਂਗ ਟੀਮ IPL ਦੇ ਵਿੱਚ ਮੰਨੀ ਜਾਂਦੀ ਹੈ, ਪਰ ਐਤਕੀ ਇਹੋ ਜਿਹੀ ਸਟਰੋਂਗ ਟੀਮ ਨੂੰ ਵੀ ਕਿੰਗਜ਼ 11 ਪੰਜਾਬ ਨੇ ਮਾਤ ਦਿੱਤੀ ਔਰ IPL ਦੇ ਵਿੱਚ ਇੱਕ ਤਰੀਕੇ ਦੀ ਕਹਿ ਸਕਦੇ ਹਾਂ ਕਿ ਆਪਾਂ ਹਿਸਟਰੀ ਰਚੀ ਹੈ ਮੁੰਬਈ ਇੰਡੀਅਨਸ ਨੂੰ ਮਾਤ ਪਾ ਕੇ। ਤਾਂ ਸਟਾਰ ਖਿਡਾਰੀ ਦੇ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ ਕਿ ਮੁੰਬਈ ਇੰਡੀਅਨਸ ਦੀ ਟੀਮ ਦੇ ਵਿੱਚੋਂ ਹਮੇਸ਼ਾ ਨਿਕਲ ਕੇ ਸਾਹਮਣੇ ਆਉਂਦੇ ਨੇ, ਬਿਹਤਰੀਨ ਪਲੇਅਰਸ ਨਿਕਲ ਕੇ ਸਾਹਮਣੇ ਆਉਂਦੇ ਨੇ ਔਰ ਤਜਰਬਾ ਵੀ ਉਹਨਾਂ ਨੂੰ ਮੈਚ ਜਿੱਤਣ ਦਾ, IPL ਜਿੱਤਣ ਦਾ ਵਧੇਰਾ ਹੈ। ਪਰ ਤੁਸੀਂ ਦੇਖੋ, ਇੱਥੇ ਹਾਰ ਉਹਨਾਂ ਦੇ ਪੱਲੇ ਪੈਂਦੀ ਹੈ ਔਰ ਸਾਡੇ ਪੰਜਾਬ ਦੇ ਗੱਭਰੂ ਜਵਾਨ ਕਹਿ ਸਕਦੇ ਹਾਂ, ਕਿਉਂਕਿ ਅਰਸ਼ਦੀਪ ਵੀ ਇਸੇ ਟੀਮ ਦੇ ਵਿੱਚ ਨੇ ਔਰ ਬਿਹਤਰੀਨ ਪ੍ਰਦਰਸ਼ਨ ਉਹਨਾਂ ਦਾ ਵੀ ਰਿਹਾ। ਤਾਂ IPL ਦੇ ਵਿੱਚ ਐਤਕੀ ਕਿੰਗਜ਼ 11 ਪੰਜਾਬ ਨੇ ਸ਼ਾਨਦਾਰ ਜਿੱਤ ਜਿਹੜੀ ਹੈ ਸੈਮੀਫਾਈਨਲ ਦੇ ਵਿੱਚ ਹਾਸਲ ਕੀਤੀ ਹੈ। ਹੁਣ ਸਭ ਦੀਆਂ ਨਿਗਾਹਾਂ 3 ਜੂਨ ਤੇ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਜੋ 3 ਜੂਨ ਨੂੰ ਮੈਚ ਹੋਵੇਗਾ, ਕਿ ਰਾਇਲ ਚੈਲੰਜਰਸ ਬੰਗਲੌਰ, ਜਿਸ ਦੇ ਵਿੱਚ ਵਿਰਾਟ ਕੋਹਲੀ ਨੇ, ਕਿਉਂਕਿ ਵਿਰਾਟ ਕੋਹਲੀ ਦੀ ਜੇਕਰ ਲੋਕਪ੍ਰਿਯਤਾ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਹੈ ਤੇ ਲੋਕੀ ਐਡਮਾਇਰ ਵੀ ਕਰਦੇ ਨੇ ਜਦੋਂ ਕਦੇ RCB ਦਾ ਮੈਚ ਹੋ ਰਿਹਾ ਹੋਵੇ। ਤੁਹਾਨੂੰ ਯਾਦ ਦਿਲਾ ਦਈਏ ਕਿ ਜਦੋਂ RCB ਔਰ ਪੰਜਾਬ ਦੇ ਵਿਚਕਾਰ ਮੈਚ ਹੋਇਆ ਸੀ ਤਾਂ ਉਹ RCB ਨੇ ਹੀ ਜਿੱਤਿਆ ਸੀ। ਪਰ ਹੁਣ ਫਾਈਨਲ ਦੇ ਵਿੱਚ ਕੀ ਪੰਜਾਬ ਜਿਹੜਾ ਹੈ ਰਾਇਲ ਚੈਲੰਜਰ ਬੈਂਗਲੌਰ ਨੂੰ ਮਾਤ ਦੇ ਪਾਵੇਗਾ? 3 ਜੂਨ ਨੂੰ ਫਾਈਨਲ ਹੋਣ ਜਾ ਰਿਹਾ ਹੈ, ਪਰ ਪ੍ਰਸ਼ੰਸਾ ਕਰਨੀ ਬਣਦੀ ਹੈ ਪੰਜਾਬ ਦੀ ਟੀਮ ਦੀ, ਕਿਉਂਕਿ ਸੈਮੀਫਾਈਨਲ ਦੇ ਵਿੱਚ ਜਿਸ ਤਰੀਕੇ ਦਾ ਉਹਨਾਂ ਦਾ ਪ੍ਰਦਰਸ਼ਨ ਰਿਹਾ, ਜਿਸ ਜੋਸ਼ ਦੇ ਨਾਲ ਖਿਡਾਰੀ ਖੇਡੇ ਨੇ ਔਰ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਹੈ, ਤਾਂ ਕਿਤੇ ਨਾ ਕਿਤੇ ਵਧਾਈ ਦੇ ਪਾਤਰ ਜਿਹੜੀ ਹੈ ਪੂਰੀ ਟੀਮ ਬਣਦੀ ਹੈ, ਕਿਉਂਕਿ ਬਹੁਤ ਮੁਸ਼ਕਿਲ ਸੀਗਾ ਮੁੰਬਈ ਇੰਡੀਅਨ ਨੂੰ ਹਰਾਣਾ, ਪਰ ਜਿਸ ਤਰੀਕੇ ਦਾ ਪ੍ਰਦਰਸ਼ਨ ਟੀਮ ਦਾ ਰਿਹਾ, ਪੰਜਾਬ ਦਾ ਪ੍ਰਦਰਸ਼ਨ ਜਿਹੜਾ ਬਹੁਤ ਵਧੀਆ ਰਿਹਾ, ਤਾਂ ਇਸ ਦੇ ਕਰਕੇ ਜਿੱਤ ਜਿਹੜੀ ਹੈ ਉਹਨਾਂ ਦੇ ਝੋਲੀ ਦੇ ਵਿੱਚ ਪੈਂਦੀ ਹੈ। ਤਾਂ ਹੁਣ ਫਾਈਨਲ ਦੇ ਵਿੱਚ ਵੇਖਾਂਗੇ ਕਿ ਪੰਜਾਬ 11 ਸਾਲਾਂ ਬਾਅਦ ਜਦੋਂ ਹੁਣ ਐਂਟਰੀ ਕਰਦੀ ਹੈ ਫਾਈਨਲ ਦੇ ਵਿੱਚ, ਕੀ ਜਿੱਤ ਦਰਜ ਕਰਾ ਪਾਉਂਦੀ ਹੈ, ਕਿ ਫਾਈਨਲ ਜਿੱਤ ਪਾਉਂਦੇ ਨੇ ਉਹ, ਕਿਉਂਕਿ ਬਹੁਤ ਲੰਮੇ ਵਕਫੇ ਤੋਂ ਬਾਅਦ ਜਿਹੜਾ ਉਹ ਫਾਈਨਲ ਦੇ ਵਿੱਚ ਪਹੁੰਚੇ ਨੇ। ਔਰ ਦੂਜੇ ਪਾਸੇ ਟੀਮ ਵੀ ਤੁਸੀਂ ਦੇਖੋ ਵਿਰਾਟ ਕੋਹਲੀ ਦੀ RCB team ਹੈ, ਹੁਣ ਕੀ ਉਹ ਜਿੱਤ ਪਾਣਗੇ? ਪਰ ਇਹ ਜਿਹੜੀ ਦੇਰ ਰਾਤ ਜੋ ਮੈਚ ਹੋਇਆ, ਇਸ ਦਾ ਪੂਰਾ ਕ੍ਰੈਡਿਟ ਕਹਿ ਸਕਦੇ ਹਾਂ ਕਿ ਪੰਜਾਬ ਦੀ ਟੀਮ ਨੂੰ ਜਾਂਦਾ ਹੈ, ਕਿਉਂਕਿ ਬਿਹਤਰੀਨ ਪ੍ਰਦਰਸ਼ਨ ਉਹਨਾਂ ਦਾ ਜਿਹੜਾ ਹੈ ਸੈਮੀਫਾਈਨਲ ਦੇ ਵਿੱਚ ਵੇਖਣ ਨੂੰ ਮਿਲਦਾ ਔਰ ਮੁੰਬਈ ਇੰਡੀਅਨਸ ਨੂੰ ਇੱਕ ਤਰੀਕੇ ਦੀ ਮਾਤ ਜਿਹੜੀ ਆ ਉਹਨਾਂ ਨੇ ਪਾਈ ਹੈ।